ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਮੈਂ ਹੱਡ ਬੀਤੀ ਸਾਖੀ ਸੁਣਾਉਣ ਜਾ ਰਿਹਾ ਹਾਂ। ਇੱਕ ਵਾਰੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ, ਜਿਹੜਾ ਕਿ ਪਿੰਡ ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ, ਇੱਕ ਦਿਨ ਗੁਰੂ ਦਾ ਉਹ ਸਿੱਖ ਪ੍ਰਚਾਰ ਕਰਦਿਆਂ ਕਰਦਿਆਂ ਬੜੀ ਦੂਰ ਪਿੰਡਾਂ ਵਿੱਚ ਜਾ ਪਹੁੰਚਿਆ ਅਤੇ ਵਾਪਸ ਮੁੜਦਿਆਂ ਮੁੜਦਿਆਂ ਉਸਨੂੰ ਰਸਤੇ ਵਿੱਚ ਹੀ ਰਾਤ ਪੈ ਗਈ। ਤਾਂ ਗੁਰੂ ਦੇ ਸਿੱਖ ਨੇ ਸੋਚਿਆ ਕਿ ਰਾਤ ਬਹੁਤ ਹੋ ਚੁੱਕੀ ਹੈ, ਕਿਉਂ ਨਾ ਅੱਜ ਦੀ ਰਾਤ ਉਹ ਇੱਥੇ ਹੀ ਗੁਜ਼ਾਰ ਲਵੇ। ਉਹ ਇੱਕ ਜੰਗਲ ਵਿੱਚ ਸੀ ਅਤੇ ਸਵੇਰ ਸੂਰਜ ਦੀ ਪਹਿਲੀ ਕਿਰਨ ਚੜ੍ਹਦਿਆਂ ਹੀ ਇੱਥੋਂ ਹੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦੇਵੇਗਾ। ਉਸਨੇ ਸਾਹਮਣੇ ਪੱਥਰ ਦੀ ਇੱਕ ਮੜ੍ਹੀ ਸੀ ਅਤੇ ਉਹ ਉਸ 'ਤੇ ਜਾ ਕੇ ਲੰਬਾ ਪੈ ਗਿਆ ਅਤੇ ਬਹੁਤ ਜਲਦ ਹੀ ਉਸ ਦੀ ਅੱਖ ਲੱਗ ਗਈ। ਸਵੇਰ ਜਦੋਂ ਉਸ ਦੀ ਅੱਖ ਖੁੱਲ੍ਹੀ ਅਤੇ ਨਿਤਨੇਮ ਕਰਨ ਤੋਂ ਬਾਅਦ ਉਹ ਸਿੱਖ ਅਗਾਂਹ ਵੱਲ ਚਾਲੇ ਪਾਉਣ ਲੱਗਾ ਤਾਂ ਉਸਨੇ ਥੱਲੇ ਝਾਤੀ ਮਾਰੀ ਕਿ ਉਹ ਸਾਰੀ ਰਾਤ ਕੀ ਦੇਖਦਾ ਹੈ ਕਿ ਉਹ ਸਾਰੀ ਰਾਤ ਇੱਕ ਕਰੜੇ ਪੀਰ ਦੀ ਮੜ੍ਹੀ 'ਤੇ ਸੁੱਤਾ ਪਿਆ ਰਿਹਾ ਸੀ। ਤਾਂ ਉਹ ਸਿੱਖ ਨੇ ਉਸ ਨੂੰ ਦੇਖ ਕੇ ਇੱਕਦਮ ਥੋੜ੍ਹਾ ਜਿਹਾ ਘਬਰਾ ਗਿਆ, ਕਿਉਂਕਿ ਉਸ ਸਿੱਖ ਨੇ ਸੁਣਿਆ ਹੋਇਆ ਸੀ ਕਿ ਕਰੜਾ ਪੀਰ ਉਸ ਦੀ ਮੜ੍ਹੀ ਦਾ ਨਿਰਾਦਰ ਕਰਨ ਵਾਲਿਆਂ ਨੂੰ ਪੁੱਠਾ ਟੰਗ ਦਿੰਦਾ ਹੈ। ਇਹ ਸੋਚ ਕੇ ਉਸ ਸਿੱਖ ਨੇ ਆਪਣੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਪੀਰ ਜੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ, ਕਿਉਂਕਿ ਮੈਥੋਂ ਅਣਜਾਣੇ ਵਿੱਚ ਇਹ ਗਲਤੀ ਹੋ ਗਈ ਹੈ। ਬਸ ਇੰਨਾ ਹੀ ਕਹਿਣ ਦੀ ਦੇਰ ਸੀ ਕਿ ਉਸ ਪੀਰ ਨੇ ਉਸ ਸਿੱਖ ਨੂੰ ਪੁੱਠਾ ਟੰਗ ਦਿੱਤਾ। ਜਿਸ ਤੋਂ ਬਾਅਦ ਉਸ ਸਿੱਖ ਨੇ ਉਸ ਪੀਰ ਨੂੰ ਬਹੁਤ ਬੇਨਤੀਆਂ ਕੀਤੀਆਂ, ਬਹੁਤ ਤਰਲੇ ਮਿੰਨਤਾਂ ਕੀਤੀਆਂ, ਪਰ ਉਸ ਪੀਰ ਨੇ ਉਸ ਸਿੱਖ ਦੀ ਇੱਕ ਨਾ ਸੁਣੀ ਅਤੇ ਉਸ ਨੂੰ ਪੁੱਠਾ ਹੀ ਟੰਗਿਆ ਰੱਖਿਆ। ਆਲੇ ਦੁਆਲੇ ਦੇ ਪਿੰਡਾਂ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ ਕਿ ਗੁਰੂ ਦਾ ਸੱਚਾ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ ਹੈ। ਇਹ ਗੱਲ ਸੁਣਦਿਆਂ ਹੀ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਵਿਸ਼ਵਾਸ ਨਹੀਂ ਸੀ ਕਿ ਸੱਚੇ ਸਿੱਖ ਦਾ ਗੁਰੂ ਇੰਨਾ ਮਹਾਨ ਸੰਤ ਸਿਪਾਹੀ ਹੋਵੇ, ਉਸ ਨੂੰ ਕੋਈ ਪੀਰ ਪੁੱਠਾ ਕਿਵੇਂ ਟੰਗ ਸਕਦਾ ਹੈ? ਹੁਣ ਉਸ ਸਿੱਖ ਨੂੰ ਵੀ ਇਹ ਯਕੀਨ ਹੋ ਚੁੱਕਿਆ ਸੀ ਕਿ ਉਸ ਪੀਰ ਅੱਗੇ ਸਿਰ ਝੁਕਾ ਕੇ ਉਸਨੇ ਬਹੁਤ ਵੱਡੀ ਗਲਤੀ ਕੀਤੀ ਹੈ। ਉਸ ਸਿੱਖ ਨੇ ਆਪਣੇ ਮਨ ਹੀ ਮਨ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਇਹ ਅਰਦਾਸ ਕੀਤੀ ਕਿ ਕਲਗੀਧਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮੇਰੇ ਕੋਲੋਂ ਭੁੱਲ ਹੋ ਚੁੱਕੀ ਹੈ ਕਿ ਮੈਂ ਆਪਣੇ ਅਕਾਲ ਪੁਰਖ ਨੂੰ ਛੱਡ ਕੇ ਇਸ ਪੀਰ ਅੱਗੇ ਆਪਣਾ ਸਿਰ ਝੁਕਾ ਦਿੱਤਾ ਹੈ ਤੇ ਮੱਥਾ ਟੇਕ ਦਿੱਤਾ ਹੈ। ਕਿਰਪਾ ਕਰਕੇ ਹੇ ਦਸਮ ਪਾਤਸ਼ਾਹ, ਮੇਰੀ ਭੁੱਲ ਬਖਸ਼ਾਓ, ਮੈਨੂੰ ਇਸ ਪੀਰ ਤੋਂ ਬਚਾਓ। ਕਲਗੀਧਰ ਪਾਤਸ਼ਾਹ ਇਹ ਸਭ ਦੇਖ ਰਹੇ ਸੀ। ਜਦੋਂ ਹੀ ਗੁਰੂ ਦੇ ਸਿੱਖ ਨੂੰ ਉਹਨਾਂ ਨੂੰ ਯਾਦ ਕੀਤਾ ਤਾਂ ਗੁਰੂ ਜੀ ਆਪਣੇ ਨੀਲੇ ਘੋੜੇ 'ਤੇ ਸਵਾਰ ਹੋ ਕੇ ਉੱਥੇ ਆ ਪਹੁੰਚੇ। ਤਾਂ ਗੁਰੂ ਜੀ ਨੇ ਪੀਰ ਨੂੰ ਕਿਹਾ ਕਿ ਹੇ ਭਾਈ, ਤੂੰ ਸਾਡੇ ਸਿੱਖ ਨੂੰ ਪੁੱਠਾ ਕਿਉਂ ਟੰਗਿਆ ਹੋਇਆ ਹੈ? ਪੀਰ ਨੇ ਆਪਣੇ ਦੋਵੇਂ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਗੁਰੂ ਜੀ ਨੂੰ ਆਖਿਆ ਕਿ ਹੇ ਮਹਾਰਾਜ ਜੀ, ਇਹ ਹੁਣ ਤੁਹਾਡਾ ਸਿੱਖ ਨਹੀਂ ਰਿਹਾ, ਕਿਉਂਕਿ ਜਦ ਤੱਕ ਇਹ ਤੁਹਾਡਾ ਸਿੱਖ ਸੀ ਮੇਰੀ ਕੁਝ ਹਿੰਮਤ ਹੀ ਨਾ ਹੋਈ ਕਿ ਮੈਂ ਇਸ ਨੂੰ ਕੁਝ ਕਰ ਸਕਾਂ, ਪਰ ਜਦੋਂ ਇਸ ਨੇ ਮੇਰੇ ਸਾਹਮਣੇ ਆਪਣਾ ਸਿਰ ਝੁਕਾ ਦਿੱਤਾ ਤਾਂ ਇਹ ਹੁਣ ਮੇਰਾ ਹੈ। ਮੈਂ ਭਾਵੇਂ ਇਸ ਨੂੰ ਪੁੱਠਾ ਟੰਗਾਂ ਜਾਂ ਜ਼ਮੀਨ ਵਿੱਚ ਗੱਡ ਦੇਵਾਂ। ਤਦ ਕਲਗੀਆਂ ਵਾਲੇ ਪਾਤਸ਼ਾਹ ਨੇ ਉੱਥੇ ਮੌਜੂਦ ਸਾਰੀ ਸਿੱਖ ਸੰਗਤ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਉਸ ਇੱਕ ਓੰਕਾਰ ਦਾ ਨਾਮ ਜਪੋ ਤੇ ਬਾਣੀ ਪੜ੍ਹੋ, ਉਹ ਆਪੇ ਹੀ ਤੁਹਾਡੇ ਅੰਗ ਸੰਗ ਸਹਾਈ ਹੋਵੇਗਾ ਤੇ ਤੁਹਾਨੂੰ ਪਾਰ ਲਗਾਵੇਗਾ। ਜਗ੍ਹਾ ਜਗ੍ਹਾ 'ਤੇ ਮੱਥੇ ਨਾ ਰਗੜੋ ਤੇ ਆਪਣੇ ਵਾਹਿਗੁਰੂ 'ਤੇ ਭਰੋਸਾ ਰੱਖੋ। ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਇਹ ਸੱਚੇ ਮਨੋਂ ਇਹ ਕਿਹਾ ਕਿ ਆਪਣੇ ਸੱਚੇ ਮਨੋਂ ਆਪਣੇ ਮਨ ਹੀ ਮਨ ਵਿੱਚ ਮੂਲ ਮੰਤਰ ਦਾ ਜਾਪ ਕਰੋ, ਅਕਾਲ ਪੁਰਖ ਨੂੰ ਯਾਦ ਕਰੋ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਪੇ ਹੀ ਭਲੀ ਕਰਨਗੇ। ਤਾਂ ਗੁਰੂ ਜੀ ਦੇ ਸਿੱਖ ਨੇ ਇੱਦਾਂ ਹੀ ਕੀਤਾ। ਵਾਹਿਗੁਰੂ ਜੀ ਦੀ ਕਿਰਪਾ ਨਾਲ ਉਸ ਸਿੱਖ ਨੂੰ ਵਾਹਿਗੁਰੂ ਦਾ ਨਾਮ ਜਪਿਆ ਤੇ ਉਹ ਸਿੱਖ ਆਪ ਥੱਲੇ ਆ ਗਿਆ। ਤੇ ਕਰੜੇ ਪੀਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਇਹ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਂ ਕਈ ਸੌ ਸਾਲਾਂ ਤੋਂ ਆਪ ਜੀ ਦਾ ਇੰਤਜ਼ਾਰ ਕਰ ਰਿਹਾ ਸੀ। ਮੈਂ ਆਪਣੇ ਸਮੇਂ ਦਾ ਬਹੁਤ ਬੜਾ ਕਰਾਮਾਤੀ ਪੀਰ ਸੀ ਤੇ ਮੈਨੂੰ ਹੰਕਾਰ ਆ ਗਿਆ ਸੀ। ਮੈਂ ਭੋਲੇ ਭਾਲੇ ਲੋਕਾਂ ਨੂੰ ਬਹੁਤ ਦੁਖੀ ਕਰਨ ਲੱਗ ਪਿਆ ਸੀ।
ਇੱਕ ਦਿਨ ਰੱਬ ਦਾ ਸੱਚਾ ਫਕੀਰ ਇੱਥੇ ਆਇਆ ਤੇ ਮੈਂ ਉਸ ਦਾ ਵੀ ਬਹੁਤ ਨਿਰਾਦਰ ਕੀਤਾ। ਉਸ ਤੋਂ ਬਾਅਦ ਉਸ ਰੱਬ ਦੇ ਬੰਦੇ ਨੇ ਮੈਨੂੰ ਇਹ ਸ਼ਰਾਪ ਦੇ ਦਿੱਤਾ ਕਿ ਤੂੰ ਤੁਰੰਤ ਹੀ ਪੱਥਰ ਦੀ ਮੜ੍ਹੀ ਵਿੱਚ ਬਦਲ ਜਾਵੇਂ। ਉਹ ਫਕੀਰ ਰੱਬ ਦਾ ਸੱਚਾ ਬੰਦਾ ਸੀ ਤੇ ਮੈਂ ਉਸ ਦੇ ਬੋਲ ਕਬੂਲ ਹੋ ਗਏ ਤੇ ਮੈਂ ਉਸੇ ਵੇਲੇ ਹੀ ਪੱਥਰ ਦੀ ਮੜ੍ਹੀ ਵਿੱਚ ਸਮਾ ਗਿਆ। ਮੈਂ ਉਸ ਫਕੀਰ ਨੂੰ ਪੁੱਛਿਆ ਕਿ ਹੁਣ ਮੇਰੀ ਖਲਾਸੀ ਕਿੱਦਾਂ ਹੋਵੇਗੀ? ਤਦ ਉਸ ਫਕੀਰ ਨੇ ਮੈਨੂੰ ਦੱਸਿਆ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ 10ਵੇਂ ਜਾਮੇ ਵਿੱਚ ਇੱਥੇ ਆਉਣਗੇ ਤੇ ਫਿਰ ਹੀ ਤੇਰੀ ਖਲਾਸੀ ਹੋਵੇਗੀ। ਹੇ ਪੀਰਾਂ ਦੇ ਪੀਰ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੁਸੀਂ ਮੇਰੇ 'ਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦਿਓ। ਤਾਂ ਗੁਰੂ ਜੀ ਫਰਮਾਏ ਕਿ ਤੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੀਨ ਦੁਨੀਆ ਨੂੰ ਬਹੁਤ ਤੰਗ ਕੀਤਾ ਹੈ, ਜਿਸ ਦੀ ਸਜ਼ਾ ਤੈਨੂੰ ਇਸੇ ਜਨਮ ਵਿੱਚ ਹੀ ਮਿਲ ਗਈ ਹੈ ਤੇ ਹੁਣ ਤੂੰ ਉਸੇ ਸੱਚੇ ਅਕਾਲ ਪੁਰਖ ਅੱਗੇ ਗੁਨਾਹਾਂ ਦੀ ਤੌਬਾ ਕਰ ਤੇ ਅਕਾਲ ਪੁਰਖ ਆਪੇ ਹੀ ਭਲੀ ਕਰਨਗੇ। ਪੀਰ ਨੇ ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਇੱਦਾਂ ਹੀ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤਾਂ ਪੀਰ ਦੀ ਜੂਨੀ ਕੱਟੀ ਗਈ। ਸਾਧ ਸੰਗਤ ਜੀ, ਜੇ ਇਹ ਸਾਖੀ ਤੁਹਾਨੂੰ ਪਸੰਦ ਆਈ ਤਾਂ ਇਸ ਸਾਖੀ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿਨਾਮ ਸ੍ਰੀ ਵਾਹਿਗੁਰੂ।